ਸ੍ਰੀ ਦੁਰਗਿਆਣਾ ਕਮੇਟੀ ਵੱਲੋਂ ਡਾਕਟਰ ਰਕੇਸ਼ ਜੀ ਨੂੰ ਚੇਅਰਮੈਨ ਦੇ ਅਹੁਦੇ ਵਜੋਂ ਨਿਵਾਜਿਆ ਗਿਆ। ਇਸ ਮੌਕੇ ਉਹਨਾਂ ਦੇ ਸਹਿਯੋਗੀਆਂ ਨੇ ਉਹਨਾਂ ਦਾ ਭਰਪੂਰ ਸਵਾਗਤ ਕੀਤਾ ਅਤੇ ਦੁਰਗਿਆਣਾ ਕਮੇਟੀ ਦਾ ਕੀਤਾ ਧੰਨਵਾਦ।
ਇਹ ਬੰਟੂ ਭਾਈ ਇੱਧਰ, ਬੰਟੂ ਭਾਈ ਇੱਦਾਂ ਨਾਲ ਦੋ। ਚਲੋ।
ਇੱਕ ਮਿੰਟ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਮੱਥਾ ਟੇਕ ਲਈ ਮੈਨੂੰ। ਪਹਿਲੀ ਗੱਲ ਤੇ ਮੇਰਾ ਨਾਂ ਰਕੇਸ਼ ਹੈ ਜੀ, ਮੈਂ ਇੱਥੋਂ ਦਾ ਸੇਵਾਦਾਰ ਹਾਂ। ਹਨੂੰਮਾਨ ਜੀ ਦੇ ਮਿਲਿਆ ਕੁਛ ਨਹੀਂ, ਇਹ ਕਮੇਟੀ ਨੇ ਸੇਵਾ ਦਿੱਤੀ ਆ। ਮੇਰੀ ਇੱਕ ਬੜੀ ਸਿੱਧੀ ਔਰ ਸੋਚਣੀ ਆ ਕਿ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਣਾ ਕਿ ਹਨੂੰਮਾਨ ਜੀ ਨੇ ਜੋ ਦਿੱਤਾ ਜ਼ਿੰਦਗੀ 'ਚ ਸੇਵਾ ਵਾਸਤੇ, ਸੇਵਾ ਸੋ ਇਹ ਸੇਵਾ ਕੋਈ ਮੈਨੂੰ ਹੁਣ ਨਹੀਂ ਮਿਲੀ। ਅੱਜ 2021 'ਚ ਵੀ ਪਹਿਲੀ ਕਮੇਟੀ ਵੇਲੇ ਵੀ ਇਹ ਸੇਵਾ ਮੈਨੂੰ ਮਿਲੀ ਸੀ। ਹੁਣ ਵੀ ਜੇ ਕਮੇਟੀ ਨੇ ਯੋਗ ਸਮਝਿਆ ਮੈਨੂੰ, ਇੱਕ ਬੜੀ ਬਜਰੰਗ ਬਲੀ ਜੀ ਨੇ ਇੰਨਾ ਸਭਾ ਜ਼ਿੰਦਗੀ 'ਚ ਮੰਗਿਆ ਕੁਝ ਨਹੀਂ ਮਿਲਦਾ। ਨਾਲੇ ਮੇਰੀ ਕੋਈ ਅਹੁਦਿਆਂ ਨਾਲ ਮੈਂ ਕਦੀ ਆਪਣੇ ਮੂੰਹ ਆਪਣਾ ਅਹੁਦਾ ਦੱਸਦਾ ਵੀ ਨਹੀਂ। ਮੈਂ ਹਨੂੰਮਾਨ ਜੀ ਦਾ ਸੇਵਾ, ਮੈਂ ਇੰਨੇ ਹੀ ਆਪਣੇ ਆਪ ਨੂੰ ਬੜਾ ਵਡਭਾਗਾ ਸਮਝਣਾ ਕਿ ਮੈਨੂੰ ਕਮੇਟੀ ਇੰਨਾ ਯੋਗ ਸਮਝਦੀ ਹੈ ਤੇ ਡਿਊਟੀ ਲਾਉਂਦੀ ਹੈ। ਮੇਰੀ ਹਨੂੰਮਾਨ ਜੀ ਦੇ ਚਰਨਾਂ ਅੱਗੇ ਇਹੋ ਹੀ ਪ੍ਰਾਰਥਨਾ ਕਿ ਕਮੇਟੀ ਨੇ ਜਿਸ ਯੋਗ ਮੈਨੂੰ ਸਮਝਿਆ, ਉਹਦੇ ਤੋਂ ਪਰਮਾਤਮਾ ਮੈਨੂੰ ਇਨ ਬਿਨ ਕਾਮਯਾਬ ਕਰੇ। ਮੈਂ ਦਿਨ ਰਾਤ ਮੇਰਾ ਤੇ ਵੈਸੇ ਵੀ ਤੁਹਾਨੂੰ ਸ਼ਾਇਦ ਮੈਂ ਬਚਪਨ ਤੋਂ ਹੀ ਮੇਰਾ ਇੱਥੇ ਸਭ ਕੁਛ ਆ। ਮੇਰੀ ਹਨੂੰਮਾਨ ਜੀ ਅੱਗੇ ਇੱਕੋ ਹੀ ਪ੍ਰਾਰਥਨਾ ਕਿ ਇੱਥੋਂ ਹੀ ਸ਼ੁਰੂ ਹੋਇਆ, ਜੋ ਮੇਰਾ ਜ਼ਿੰਦਗੀ 'ਚ ਖਤਮ ਹੋਵੇ ਤੇ ਇੱਥੇ ਹੀ ਹੋਵੇ।
ਮੇਰਾ ਲਾਸਟ ਸਾਹ ਵੀ ਇੱਥੇ ਹੋਏ, ਮੈਂ ਕਮੇਟੀ ਦਾ ਦੇਣੀਆ ਨਹੀਂ ਦੇ ਸਕਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ। ਇੱਕ ਵਾਰ ਫੇਰ ਤੋਂ ਕਮੇਟੀ ਦਾ, ਮੈਂ ਆਪਣੇ ਸਾਥੀਆਂ ਦਾ, ਇਹ ਕੋਈ ਜ਼ਿੰਮੇਵਾਰੀ ਮੈਨੂੰ ਨਹੀਂ ਮਿਲੀ, ਮੈਂ ਆਪਣੇ ਸਾਰੇ ਸਾਥੀ ਭਰਾਵਾਂ, ਰਾਜਨੀਤਿਕ, ਸਮਾਜਿਕ, ਮੈਂ ਲੋਕਾਂ ਮੈਂ ਵਧਾਈ ਨਾ, ਇਹ ਤੁਹਾਡੇ ਸਾਰਿਆਂ ਦੇ ਕੰਧਿਆਂ ਤੇ ਹੋਰ ਕੰਮ ਕਰਨ ਦੀ, ਜਿਹਨੂੰ ਕਹਿੰਦੇ ਨਾ, ਪ੍ਰੇਰਨਾ ਮਿਲੀ ਸਾਨੂੰ ਕਿ ਅਸੀਂ ਵੱਧ ਚੜ੍ਹ ਕੇ ਕਰੀਏ। ਸਾਡੀ ਇੱਕੋ ਕੋਸ਼ਿਸ਼ ਹੈ ਕਿ ਆਪਣੇ ਸਾਥੀਆਂ ਨੂੰ ਆਪਣੇ ਧਰਮ ਨਾਲ ਜੋੜੀਏ। ਜਿਹੜੇ ਕੋਈ ਸਾਥੀ ਸਾਡੇ ਇੱਧਰ ਉੱਧਰ ਭਟਕ ਗਏ, ਉਹ ਵੀ ਸਹੀ ਰਾਹ ਤੇ ਪੈਣ। ਮੇਰੇ ਹਨੁਮਾਨ ਜੀ ਦੇ ਚਰਨਾਂ ਅੱਗੇ ਇੱਕੋ ਹੀ ਪ੍ਰਾਰਥਨਾ ਕਿ ਮੈਂ ਪ੍ਰਮਾਤਮਾ ਇੰਨਾ ਆਸ਼ੀਰਵਾਦ ਰੱਖਣਾ, ਜਿਸ ਯੋਗ ਮੈਨੂੰ ਕਮੇਟੀ ਨੇ ਸਮਝਿਆ, ਮੈਂ ਉਹ ਨਿਭਾ ਸਕਾਂ।
ਹੁਣ ਅੱਗੇ ਨਵੀਆਂ ਕੀ ਗਤੀਵਿਧੀਆਂ ਹੋਣਗੀਆਂ?
ਗਤੀਵਿਧੀਆਂ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ, ਮੈਂ ਹਨੁਮਾਨ ਜੀ ਅੱਗੇ ਇਹੋ ਅਰਦਾਸ ਕਰਨਾ। ਮੈਂ ਇਹੋ ਹੀ ਅੱਜ ਮੱਥਾ ਟੇਕਣ ਆਇਆ ਸੀ ਤੇ ਅੱਜ ਮੰਗਲਵਾਰ ਸੀ, ਇਹਨਾਂ ਨੂੰ ਪਤਾ ਲੱਗ ਗਿਆ। ਇਹ ਕੋਈ ਵਧਾਈ ਨਹੀਂ, ਸਿਰਫ ਸਾਡੀ ਆਹੀ ਪ੍ਰਾਰਥਨਾ ਕਰਨਾ ਹੈ ਹਨੁਮਾਨ ਜੀ ਅੱਗੇ ਕਿ ਜੋ ਕਮੇਟੀ ਨੇ ਜਿਸ ਯੋਗ ਸਾਨੂੰ ਸਮਝਿਆ, ਹੇ ਹਨੁਮਾਨ ਜੀ, ਓਨੀ ਸਾਡੇ ਤੇ ਕਿਰਪਾ ਬਣਾ ਕੇ ਰੱਖਣਾ ਕਿ ਇਹੀ ਇਹਨਾਂ ਨੇ ਜੋ ਸੋਚਿਆ, ਇਹਨਾਂ ਦੇ ਸੋਚਣ ਦੇ ਮੁਤਾਬਕ ਕਾਮਯਾਬ ਹੋਈਏ। ਜੈ ਸ਼੍ਰੀ ਰਾਮ।
ਦੁਰਗਿਆਣਾ ਕਮੇਟੀ ਦਾ ਮੈਂਬਰ ਹੈ। ਅੱਜ ਡਾਕਟਰ ਰਕੇਸ਼ ਜੀ ਜਿਹੜੇ ਹਨੂੰਮਾਨ ਮੰਦਿਰ ਦੇ ਚੇਅਰਮੈਨ ਹੈ, ਉਹਨਾਂ ਨੂੰ ਅੱਜ ਨਵੀਂ ਜ਼ਿੰਮੇਵਾਰੀ ਮਿਲੀ ਹੈ ਮੰਦਿਰ ਦੇ ਸੰਰਕਸ਼ਕ ਦੀ। ਤੇ ਇਹਨਾਂ ਦੇ ਕੰਮ ਨੂੰ ਵੇਖਦੇ ਹੋਏ ਕਮੇਟੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਇਹਨਾਂ ਨੇ ਪਿਛਲੇ ਲਗਾ, ਇਹ ਵੈਸੇ ਕਿਸੇ ਨਾਮ ਦੇ ਮੁਹਤਾਜ ਨਹੀਂ ਹੈਗੇ, ਪਹਿਚਾਣ ਦੇ ਮੁਹਤਾਜ ਨਹੀਂ, ਇਹਨਾਂ ਦਾ ਨਾਮ ਹੀ ਇੱਕ ਪਹਿਚਾਣ ਹੈਗੀ ਹੈ, ਕਿਉਂਕਿ ਇਹ ਪਿਛਲੇ ਲਗਾਤਾਰ 35 ਸਾਲ ਤੋਂ ਹਨੂੰਮਾਨ ਮੰਦਿਰ ਦੀ ਸੇਵਾ ਕਰਦੇ ਪਏ ਆ। ਤੇ ਇਹ ਜਿਹੜਾ ਹਨੂੰਮਾਨ ਸੇਵਾ ਦੇ ਬਾਹਰ ਜਿਹੜਾ ਜੋੜਾ ਘਰ ਆ, ਉਹਦੇ ਬਾਹਰ ਵੇਖਣਾ ਸੀ ਜੋ ਪਹਿਲਾਂ, ਅੱਜ ਤੋਂ ਪਿਛਲੀਆਂ ਕਿੰਨੀਆਂ ਕਮੇਟੀਆਂ ਆਈਆਂ, ਲੇਕਿਨ ਕਿਸੇ ਕੋਲ ਕੁਝ ਨਹੀਂ ਹੋਇਆ। ਲੇਕਿਨ ਇਹਨਾਂ ਨੇ ਜੋ ਉੱਥੇ ਨਰਕ ਪਿਆ ਸੀ, ਬੰਦਿਆਂ ਨੂੰ ਲੰਘਣਾ ਉੱਥੇ ਮੁਸ਼ਕਲ ਹੈ, ਇੰਨੀ ਇੰਨੀ ਬੋ ਆਉਂਦੀ ਉੱਥੋਂ, ਲੇਕਿਨ ਇਹਨਾਂ ਨੇ ਸਾਰਾ ਹਿੰਮਤ ਕਰਕੇ ਉਹ ਵੀ ਕੰਮ ਕਰਾਇਆ। ਮੈਂ ਉਹਦੀ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਜਿਹੜਾ ਇਹਨਾਂ ਨੇ ਕੰਮ ਕੀਤਾ। ਅਸੀਂ ਇਹ ਚੇਅਰਮੈਨ ਤੇ ਐਤਕੀ ਬਣੇ ਆ, ਵੈਸੇ ਪਿਛਲੇ 2021 ਤੋਂ ਵੀ ਸੰਰਕਸ਼ਕ ਸੀ, ਹੁਣ ਫਿਰ ਦੁਬਾਰਾ ਉਹਨਾਂ ਨੇ ਕਮੇਟੀ ਨੇ ਬਣਾਇਆ ਇਹਨਾਂ ਨੂੰ।
ਚੇਅਰਮੈਨ ਬਣੇ ਜੀ?
ਅਸੀਂ ਭਗਵਾਨ ਅੱਗੇ ਇਹੋ ਹੀ ਕਰ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਸ਼ਕਤੀ ਦੇਣ ਤਾਂ ਕਿ ਅੱਗੋਂ ਹੋਰ ਵਧੀਆ ਕੰਮ ਕਰ ਸਕਣ। ਜੈ ਸ਼੍ਰੀ ਰਾਮ।